ਅਸੀਂ ਤਾਂ ਬੁੱਢੇ ਆ, ਸਾਡੇ ਕੋਲ ਕੰਮ ਹੀ ਨਹੀਂ ਹੁੰਦਾ, ਹੁਣ ਦਿਹਾੜੀ ਨਹੀਂ ਲੱਗਦੀ।
ਬਜ਼ੁਰਗ ਹੈ ਜੀ ਪਰਿਵਾਰ ਹੈ।
ਤੇ ਅਸੀਂ ਤੇ ਆ ਮੇਰਾ ਪੁੱਤ।
ਤੁਹਾਡਾ ਪੋਤਰਾ ਸੀਗਾ?
ਸਾਰੀ ਜ਼ਿੰਮੇਵਾਰੀ ਉਹਨਾਂ ਦੇ ਸਿਰ ਤੇ ਹੈ। ਇਹਨਾਂ ਨੂੰ ਵੀ ਸਾਂਭਦਾ ਹੈ, ਮੰਮੀ ਡੈਡੀ ਨੂੰ ਵੀ, ਬੱਚਿਆਂ ਨੂੰ ਵੀ ਆਪਣੇ ਨੂੰ ਸਾਂਭਦਾ ਹੈ।
ਸਾਨੂੰ ਵੀ ਕਿਸੇ ਨੇ ਬਿਮਾਰ।
ਚਲੋ ਬੇਨਤੀ ਇਹ ਹੈ ਬਜ਼ੁਰਗੋ, ਅਸੀਂ ਇਹ ਬੇਨਤੀ ਕੀਤੀ ਆ ਵੀ ਬੱਚਿਆਂ ਦੀ ਸਾਰੀ ਪੜ੍ਹਾਈ ਦਾ ਖਰਚਾ ਜਿਹੜਾ ਸਾਰੀ ਉਮਰ ਦਾ ਇਹ ਸੇਖਵਾਂ ਸਾਹਿਬ ਚੁੱਕਣਗੇ ਤੇ ਰਾਸ਼ਨ ਦਾ ਤੁਹਾਨੂੰ ਸਾਰੀ ਉਮਰ ਲਈ ਖਾਂਬਰਾ ਚਰਚ ਵੱਲੋਂ ਮੈਂ ਦਵਾਉਂਗਾ। ਔਰ ਦੂਸਰੀ ਗੱਲ ਇਹ ਆ ਵੀ ਉਹ ਬੰਦਿਆਂ ਦੇ ਉੱਪਰ ਕੱਲ ਅਸੀਂ ਐਸਐਸਪੀ ਸਾਹਿਬ ਨਾਲ ਮਿਲ ਕੇ ਔਰ ਕੋਈ ਤੁਹਾਡਾ ਰਾਜੀਨਾਮਾ ਨਹੀਂ, ਉਹਨਾਂ ਦੇ ਨੂੰ ਕੜੀ ਤੋਂ ਕੜੀ ਅਸੀਂ ਸਜ਼ਾ ਦਵਾਵਾਂਗੇ ਤੇ ਬਿਜਲੀ ਵਿਭਾਗ ਨੂੰ ਜਿਹੜੀ ਗਲਤੀ ਆ ਉਹਨੂੰ ਵੀ ਅਸੀਂ ਤਲਬ ਕਰ ਰਹੇ ਹਾਂ ਆਪਣੇ ਦਫ਼ਤਰ ਔਰ ਤੁਹਾਨੂੰ ਪੂਰਾ ਇਨਸਾਫ ਲੈ ਕੇ ਦੇਵਾਂਗੇ। ਤੁਸੀਂ ਘਬਰਾਉਣਾ ਨਹੀਂ, ਤੁਹਾਡੀ ਲੜਾਈ ਲੜਨ ਨੂੰ ਅਸੀਂ ਤਿਆਰ ਹਾਂ। ਠੀਕ ਹੈ ਜੀ, ਇਹ ਸਾਡਾ ਫਰਜ਼ ਬਣਦਾ ਵਾ, ਅਸੀਂ ਕੋਈ ਅਹਿਸਾਨ ਨਹੀਂ ਕਰ ਰਹੇ, ਸਾਡਾ ਫਰਜ਼ ਬਣਦਾ ਆਪਣੇ ਭਾਈਚਾਰੇ ਦੇ ਨਾਲ ਖਲੋਣਾ। ਔਰ ਸੇਖਵਾਂ ਸਾਹਿਬ ਸ਼ੁਰੂ ਤੋਂ ਤੁਹਾਨੂੰ ਪਤਾ ਪਰਿਵਾਰ ਜਿਹੜਾ ਵਾ ਮਸੀਹ ਭਾਈਚਾਰੇ ਦੇ ਨਾਲ ਬਹੁਤ ਪਿਆਰ ਕਰਦਾ ਔਰ ਜਿੱਦਾਂ ਹੀ ਅੱਜ ਇਹਨਾਂ ਨੂੰ ਪਤਾ ਲੱਗਾ ਉਸੇ ਟਾਈਮ ਸੇਖਵਾਂ ਸਾਹਿਬ ਆ ਗਏ ਨੇ।
ਤੋਂ ਹੀ ਇਹਨਾਂ ਦੇ ਨਾਲ ਇਹਨਾਂ ਦਾ ਪਾਪਾ ਸੀ ਨਾ, ਡੈਡੀ ਇਹਨਾਂ ਦਾ, ਉਦੋਂ ਵੀ ਅਸੀਂ ਨਾਲ ਜਦੋਂ ਇਹ
ਜਦੋਂ ਸੇਖਵਾਂ ਸਾਹਿਬ ਜਿਉਂਦੇ ਸੀ ਉਦੋਂ ਸਾਡੇ ਨਾਲ ਅਸੀਂ ਉਹਦੇ
ਹਾਂ,
ਏਡਾ ਕੁ ਹੁੰਦਾ ਸੀ
ਨਾਲ ਰਹੇ ਆ।
ਨਹੀਂ ਨਹੀਂ,
ਤੇ ਨਾਲ ਜਾਂਦੇ ਹੁੰਦੇ ਹਾਂ,
ਗਿਰਜਾ ਵੀ ਸਾਡਾ ਉਹਨਾਂ ਨੇ ਪਵਾਇਆ ਸੀ।
ਹਾਂ
ਹਾਂਜੀ
ਨਾਲ ਜਾਂਦੇ ਹੁੰਦੇ ਹਾਂ।
ਗਿਰਜਾ ਵੀ ਪਵਾਇਆ ਸੀ,
ਗਿਰਜਾ ਵੀ ਸਾਡਾ ਉਹਨਾਂ ਹੀ ਪਵਾਇਆ।
ਹਾਂਜੀ।
ਤੇਰੇ ਡੈਡੀ ਨੇ ਪਵਾਇਆ ਸੀ ਸਾਡਾ ਗਿਰਜਾ।
ਚਲੋ ਦੇਖੋ, ਇਸ ਪਰਿਵਾਰ ਸ਼ੁਰੂ ਤੋਂ ਪਿਆਰ ਕਰਦਾ ਜੀ ਮਸੀਹ ਭਾਈਚਾਰੇ ਨੂੰ।
ਅਸੀਂ ਵੀ ਬੜਾ ਪਿਆਰ ਕਰਦੇ।
ਹਾਂ ਚਲੋ, ਮਸੀਹ ਭਾਈਚਾਰਾ ਵੀ ਤੁਹਾਨੂੰ ਪੂਰਾ ਪਿਆਰ ਕਰਦਾ ਜੀ। ਤੇ ਬੇਨਤੀ ਇਹ ਹੈ ਜੀ, ਕੱਲ ਅਸੀਂ ਐਸਐਸਪੀ ਸਾਹਿਬ ਨੂੰ ਮਿਲਣਾ ਤੁਹਾਡੇ ਮਸਲੇ ਲਈ 12 ਵਜੇ, ਤੇ ਪਰਿਵਾਰ 'ਚ ਚਲੋ ਇੱਕ ਦੋ ਜੀ ਤੁਹਾਡੇ ਆ ਜਾਣ ਤੇ ਅਸੀਂ ਉੱਥੇ ਜਾ ਕੇ ਤੇ ਐਸਐਸਪੀ ਸਾਹਿਬ ਨਾਲ ਗੱਲ ਕਰਕੇ ਤੇ ਜਿਹੜੀ ਵੱਧ ਤੋਂ ਵੱਧ ਸਜ਼ਾ ਉਹਨਾਂ ਨੂੰ ਦਵਾਈ ਜਾਊਗੀ ਬੰਦਿਆਂ ਨੂੰ। ਠੀਕ ਹੈ ਜੀ, ਬਹੁਤ ਬਹੁਤ ਤੁਹਾਡਾ ਧੰਨਵਾਦ ਜੀ। ਜੈ ਮਸੀਹ। ਆਓ ਜੀ।
ਸਜ਼ਾ ਵੀ ਦਵਾਵਾਂਗੇ ਔਰ ਮੁਆਵਜ਼ਾ ਵੀ ਸਰਕਾਰ ਵੱਲੋਂ ਸੀਐਮ ਸਾਹਿਬ ਨਾਲ ਗੱਲ ਕਰਕੇ ਵੱਧ ਤੋਂ ਵੱਧ ਦਵਾਵਾਂਗੇ।
ਠੀਕ ਆ ਜੀ, ਠੀਕ ਆ।
ਹਾਂ, ਹੋਰ ਬਾਕੀ ਤੁਸੀਂ ਦੱਸ ਦਿਓ ਕੀ ਲੋੜ ਆ ਤੁਹਾਨੂੰ ਕਿਸ ਤਰ੍ਹਾਂ, ਤੁਸੀਂ ਦੱਸ।
ਹਾਂ, ਇਸ ਤੋਂ ਇਲਾਵਾ ਦੱਸੋ ਅਸੀਂ ਤੁਹਾਡੀ ਕੀ ਹੈਲਪ ਕਰ ਸਕਦੇ ਹਾਂ?
ਸਾਡੀ ਪ੍ਰੋਬਲਮ ਇਹ ਆ
ਸੋ ਲਾਈਵ ਚੱਲ ਰਿਹਾ ਵਾ, ਆਪਾਂ ਚੇਅਰਮੈਨ ਸਾਹਿਬ ਨਾਲ ਗੱਲ ਕਰਾਂਗੇ,
ਹਾਂਜੀ,
ਕਿ ਅਸੀਂ ਤਾਂ ਬੱਚਿਆਂ ਲਈ ਪਾਲਣਾ ਪੋਸ਼ਣਾ
ਕੋਸ਼ਿਸ਼ ਕਰਾਂਗੇ।
ਨਹੀਂ ਉਹ ਤੇ ਹੋ ਜਾਏਗੀ ਜੀ, ਪੜ੍ਹਾਈ ਦਾ ਮੈਂ ਕਰਾਂਗਾ, ਰਾਸ਼ਨ ਦਾ ਜਿਹੜਾ ਵਾ ਚੇਅਰਮੈਨ ਸਾਹਿਬ ਕਰਨਗੇ।
ਚੇਅਰਮੈਨ ਸਾਹਿਬ, ਤੁਸੀਂ ਦੇਖ ਸਕਦੇ ਹੋ ਲਾਈਵ ਜੋ ਕਿ ਦੱਸ ਰਹੇ ਆ।
ਉਹ ਤੁਹਾਡੇ ਕੱਚੇ ਜਿਹੜੇ ਘਰ ਆ ਉਹ ਵੀ ਆਪਾਂ ਸਰਕਾਰ ਵੱਲੋਂ ਬਣਾ ਕੇ ਦੇਵਾਂਗੇ। ਹਾਂ
ਠੀਕ ਆ ਜੀ, ਚਲੋ ਜੀ, ਤੁਸੀਂ ਹੀ ਕਰਨੇ ਆ।
ਹੋਰ
ਨਹੀਂ ਕੋਈ ਗੱਲ।
ਚੇਅਰਮੈਨ ਸਾਹਿਬ, ਲਾਈਵ ਚੱਲ ਰਿਹਾ ਜੀ, ਤੁਸੀਂ ਦੱਸਿਓ, ਇੱਥੇ ਦੁੱਖ ਪਰਿਵਾਰਾਂ ਕੋਲੋਂ ਪਹੁੰਚੇ, ਤੁਸੀਂ ਕੀ ਕਹਿਣਾ ਚਾਹੁੰਦੇ ਹੋ?
ਆਹ ਵੇਖ।
ਸੋ ਅੱਜ ਇੱਥੇ ਆ ਕੇ ਬਹੁਤ ਮਨ ਦੁਖੀ ਹੋਇਆ ਵਾ ਵੀ ਪਿਛਲੇ ਦਿਨਾਂ ਦੇ ਵਿੱਚ ਸਾਡੇ ਦੋ ਭਰਾ ਜਿਹੜੇ ਘਰੋਂ ਕੰਮ ਕਰਨ ਦੇ ਲਈ ਕਿਸੇ ਕਿਸਾਨ ਦੇ ਕੋਲ ਗਏ ਉੱਥੇ ਸਪਰੇਅ ਕਰਨ ਦੇ ਲਈ, ਔਰ ਉਹਦੇ ਵਿੱਚ ਕੀ ਹੋਇਆ, ਕਰੰਟ ਜਿਹੜਾ ਪੈਲੀਆਂ ਦੇ ਵਿੱਚ ਸੀ, ਤਾਰਾਂ ਜਿਹੜੀਆਂ ਨੰਗੀਆਂ ਸੀ ਪਈਆਂ ਸੀ। ਔਰ ਮੈਨੂੰ ਜੋ ਸੁਣਨ ਲਈ ਮਿਲਿਆ ਵਾ ਵੀ ਜਿਹੜੇ ਸਾਡੇ ਭਰਾ ਸੀ ਉਹਨਾਂ ਨੇ ਪੁੱਛਿਆ ਵੀ ਇੱਥੇ ਤਾਰ ਤੇ ਨਹੀਂ ਕੋਈ ਕਰੰਟ ਵਾਲੀ ਹੈਗੀ, ਉਹਨਾਂ ਨੇ ਕਿਹਾ ਵੀ ਨਹੀਂ, ਤਾਰਾਂ ਕੱਟੀਆਂ, ਮਗਰ ਉਹ ਤਾਰਾਂ 'ਚ ਦੱਸਿਆ ਵੀ ਕਰੰਟ ਆ ਰਿਹਾ ਸੀ, ਜਿਹਦੇ ਨਾਲ ਸਾਡੇ ਰਾਜਨ ਜੀ ਜਿਹੜੇ ਭਰਾ ਸੀ ਸਾਡੇ ਰਾਜਨ ਮਸੀਹ ਜੀ, ਉਹਨਾਂ ਨੂੰ ਕਰੰਟ ਲੱਗਾ ਤੇ ਉਸੇ ਮੌਕੇ ਤੇ ਹੀ ਉਹਨਾਂ ਦੀ ਜਿਹੜੀ ਡੈਥ ਹੋ ਗਈ। ਔਰ ਉਹਨਾਂ ਦੇ ਭੂਆ ਦੇ ਬੇਟੇ ਉਹਨਾਂ ਨੂੰ ਬਚਾਉਣ ਦੇ ਲਈ ਗਏ ਤੇ ਮਾਸੀ ਦਾ ਬੇਟਾ ਗਿਆ ਉਹਨਾਂ ਨੂੰ ਬਚਾਉਣ ਦੇ ਲਈ ਔਰ ਉਹਨਾਂ ਦੀ ਵੀ ਮੌਕੇ ਤੇ ਡੈਥ ਹੋ ਗਈ।
ਨਹੀਂ, ਮਾਸੀ ਦਾ ਬੇਟਾ।
ਔਰ ਸਭ ਤੋਂ ਵੱਡੀ ਗੱਲ ਇਹ ਆ ਵੀ ਉਸ ਜਿਨ੍ਹਾਂ ਕਰਕੇ ਇਹ ਪਰਿਵਾਰ ਦੇ ਜੀ ਗਏ ਨੇ, ਉਹਨਾਂ ਨੇ ਨਾ ਹੀ ਇਹਨਾਂ ਦੀ ਸਾਰ ਲਈ ਆ। ਉਹ ਤੋਂ ਜਿੱਦਾਂ ਪਰਿਵਾਰ ਦੱਸ ਰਿਹਾ ਵੀ ਸਾਨੂੰ ਦਬਕੇ ਮਾਰੇ ਗਏ ਆ ਔਰ ਸਾਨੂੰ ਇਹ ਕੰਪੈਲ ਕਰ ਰਹੇ ਆ ਵੀ ਤੁਸੀਂ ਰਾਜੀਨਾਮਾ ਕਰੋ। ਔਰ ਅੱਜ ਮੈਂ ਔਰ ਸੇਖਵਾਂ ਸਾਹਿਬ ਇੱਥੇ ਆਏ ਆ, ਜਦੋਂ ਮੈਂ ਸੇਖਵਾਂ ਸਾਹਿਬ ਨੂੰ ਦੱਸੀ ਇਹ ਗੱਲ ਸਾਰੀ, ਔਰ ਇਹਨਾਂ ਕੋਲ ਵੀ ਰਿਹਾ ਨਹੀਂ ਗਿਆ, ਵੀ ਕਹਿੰਦੇ ਵੀ ਮੈਂ ਜਾ ਕੇ ਪਰਿਵਾਰ ਦੀ ਸਾਰ ਲੈਣੀ ਆ।
ਔਰ ਅੱਜ ਅਸੀਂ ਆਪਣੇ ਵੱਲੋਂ ਸੇਖਵਾਂ ਸਾਹਿਬ ਵੱਲੋਂ ਜਿਹੜਾ ਵਾ ਬੱਚਿਆਂ ਦੀ ਪੜ੍ਹਾਈ ਦਾ ਖਰਚਾ ਦੋਵੇਂ ਪਰਿਵਾਰਾਂ ਦਾ ਜਿਹੜਾ ਵਾ ਚੱਕ ਲਿਆ ਗਿਆ ਵਾ ਔਰ ਖਾਂਬਰਾ ਚਰਚ ਵੱਲੋਂ ਸਾਰੀ ਉਮਰ ਦਾ ਰਾਸ਼ਨ ਜਿਹੜਾ ਵਾ ਇਹਨਾਂ ਨੂੰ ਮਿਲੇਗਾ ਔਰ ਸਰਕਾਰ ਵੱਲੋਂ ਇਹ ਇਹਨਾਂ ਦੀ ਛੱਤਾਂ ਬਣਾ ਕੇ ਦੇ ਰਹੇ ਆ ਔਰ ਵਾਸ਼ਰੂਮ ਬਣਾ ਕੇ ਅਸੀਂ ਦੇ ਰਹੇ ਹਾਂ ਔਰ ਹੋਰ ਵੀ ਜਿਹੜੀ ਸਰਕਾਰ ਵੱਲੋਂ ਮਦਦ ਹੋਏਗੀ, ਉਹ ਵੀ ਇਹਨਾਂ ਦੀ ਕਰਵਾਈ ਜਾਏਗੀ। ਔਰ ਜਿਹੜੇ ਮੁਜਰਮ ਨੇ, ਉਹਨਾਂ ਨੂੰ ਬਖਸ਼ਿਆ ਨਹੀਂ ਜਾਏਗਾ, ਉਹਨਾਂ ਨੂੰ ਕੜੀ ਤੋਂ ਕੜੀ ਸਜ਼ਾ ਦਵਾਈ ਜਾਏਗੀ। ਔਰ ਜਿਹੜੇ ਸਮਝਦੇ ਮਸੀਹ ਭਾਈਚਾਰੇ ਨੂੰ ਵੀ ਉਹ ਦਬਾ ਲੈਣਗੇ ਜਾਂ ਨੱਪ ਲੈਣਗੇ, ਉਹ ਕਦੇ ਵੀ ਬਰਦਾਸ਼ਤ ਨਹੀਂ ਕੀਤਾ ਜਾਏਗਾ। ਔਰ ਤੁਸੀਂ ਦੇਖਿਆ ਵੀ ਅਸੀਂ ਆਪਣੀ ਕੌਮ ਲਈ ਕੰਮ ਕਰ ਰਹੇ ਹਾਂ ਔਰ ਜਿੱਦਾਂ ਮਿਨੋਰਟੀ ਦੇ ਵਿੱਚ ਸਾਰੇ ਸਾਡੇ ਕਮਿਊਨਿਟੀਆਂ ਹੁੰਦੀ, ਅਸੀਂ ਉਹਨਾਂ ਲਈ ਕੰਮ ਕਰ ਰਹੇ ਹਾਂ। ਔਰ ਜਿੱਦਾਂ ਸੇਖਵਾਂ ਸਾਹਿਬ ਨੂੰ ਮੈਂ ਹੁਣ ਬੇਨਤੀ ਕਰਾਂਗਾ ਵੀ ਉਹ ਦੋ ਸ਼ਬਦ ਜ਼ਰੂਰ ਬੋਲਣ।
ਮੈਂ ਅੱਜ ਗੌਰਵ ਜੀ ਨੇ ਮੇਰੇ ਧਿਆਨ 'ਚ ਲਿਆਂਦਾ, ਚੇਅਰਮੈਨ ਸਾਹਿਬ ਨੇ, ਔਰ ਬਹੁਤ ਹੀ ਮੈਨੂੰ ਦੁੱਖ ਲੱਗਿਆ ਕਿ ਦੋ ਨੌਜਵਾਨ ਮੁੰਡੇ ਜਿਹੜੇ ਆ, ਇਸ ਤਰ੍ਹਾਂ ਕਰੰਟ ਲੱਗਣ ਕਾਰਨ ਜਿਹੜੀ ਆ ਉਹਨਾਂ ਦੀ ਅਚਨਚੇਤ ਮੌਤ ਹੋ ਗਈ। ਔਰ ਮੈਂ ਫਿਰ ਇਹਨਾਂ ਨੇ ਅਫਸੋਸ ਕਰਨ ਦਾ ਪ੍ਰੋਗਰਾਮ ਪਰਿਵਾਰਾਂ ਦੇ ਨਾਲ ਬਣਾਇਆ ਸੀ ਤੇ ਫਿਰ ਮੈਂ ਵੀ ਨਾਲ ਆਉਣ ਦਾ ਜਿਹੜਾ ਵਾ ਮੌਕੇ ਤੇ ਫੈਸਲਾ ਲਿਆ ਔਰ ਆ ਕੇ ਬਹੁਤ ਹੀ ਦੁੱਖ ਹੋਇਆ। ਬੜਾ ਹੀ ਗਮਗੀਨ ਮਾਹੌਲ ਆ ਕਿ ਨੌਜਵਾਨ ਬੱਚੇ ਜਿਹੜੇ ਆ ਉਹ ਇਸ ਸੰਸਾਰ ਤੋਂ ਰੁਖਸਤ ਹੋਏ ਆ। ਬਹੁਤ ਦੁਖਦਾਈ ਜਿਹੜੀ ਆ ਦੋਵਾਂ ਪਰਿਵਾਰਾਂ ਲਈ ਘਟਨਾ ਹੋਈ ਆ ਔਰ ਸਾਰੇ ਸਮਾਜ ਲਈ ਵੀ ਹੋਈ ਆ। ਪਰ ਅਸੀਂ ਇਹਨਾਂ ਨੂੰ ਯਕੀਨ ਦਿਵਾਉਂਦੇ ਆ ਕਿ ਪੂਰਾ ਇਹਨਾਂ ਨੂੰ ਦੋਨਾਂ ਪਰਿਵਾਰਾਂ ਨੂੰ ਜਿਹੜਾ ਵਾ ਉਹ ਇਨਸਾਫ ਮਿਲੇਗਾ। ਮੈਂ ਸੀਐਮ ਸਾਹਿਬ ਨਾਲ ਵੀ ਗੱਲ ਕਰਕੇ ਤੇ ਵੱਧ ਤੋਂ ਵੱਧ ਮੁਆਵਜ਼ਾ ਜਿਹੜਾ ਵਾ ਦੋਵਾਂ ਪਰਿਵਾਰਾਂ ਨੂੰ ਦੇਵਾਂਗੇ ਔਰ ਬਾਕੀ ਜਿਹੜੀ ਜਿਨ੍ਹਾਂ ਦੀ ਕੁਤਾਹੀ ਕਰਕੇ ਇਹ ਹਾਦਸਾ ਵਾਪਰਿਆ, ਉਹਨਾਂ ਨੂੰ ਜਿਹੜੀ ਬਣਦੀ ਸਜ਼ਾ ਵਾ ਉਹ ਦਿੱਤੀ ਜਾਊਗੀ। ਕੱਲ੍ਹ ਅਸੀਂ ਐਸਐਸਪੀ ਸਾਹਿਬ ਬਟਾਲਾ ਨੂੰ ਵੀ ਮਿਲ ਰਹੇ ਹਾਂ ਔਰ ਜਿਹੜੇ ਵੀ ਬਿਜਲੀ ਵਿਭਾਗ ਦੇ ਮੁਲਾਜ਼ਮ ਨੇ ਜਿਨ੍ਹਾਂ ਦੀ ਕੁਤਾਹੀ ਕਰਕੇ ਇਹ ਹੋਇਆ ਵਾ, ਉਹਨਾਂ ਨੂੰ ਵੀ ਜਿਹੜਾ ਉਹਨਾਂ ਦੇ ਖਿਲਾਫ ਵੀ ਸਖਤ ਐਕਸ਼ਨ ਜਿਹੜਾ ਵਾ ਉਹ ਲਿਆ ਜਾਊ। ਧੰਨਵਾਦ।
ਸੋ ਤੁਸੀਂ ਦੇਖੀਆਂ ਲਾਈਵ ਤਸਵੀਰਾਂ ਦੇ ਵਿੱਚ ਗੱਲਬਾਤ ਸੁਣੀ।
हालेलुया! बोले यीशु मसीह के नाम की।
ਗੱਲਬਾਤ ਸੁਣੀ ਔਰ ਚੇਅਰਮੈਨ ਸਾਹਿਬ ਜੀ ਨੇ ਦੱਸਿਆ ਕਿ ਆਪਾਂ ਰਾਸ਼ਨ ਦਾ ਪੂਰਾ ਖਰਚਾ
ਮੈਂ ਉਹ ਕਹਿੰਦਾ ਵੇਖ ਲਓ, ਸਾਡੇ ਨਾ ਸੇਖਵਾਂ ਸਾਹਿਬ ਨੇ ਚੰਗਾ ਬਹੁਤ ਕੰਮ ਕੀਤਾ।
ਹਾਂ, ਬਿਲਕੁਲ ਮਹਾਰਾਜ। ਇਹ ਗੱਲ ਤੁਹਾਡੇ ਹੱਥੀ।
ਹਾਲੇਲੂਇਆ!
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 ਹਾਂਜੀ, ਤੁਹਾਡੇ ਨਾਲ ਕਈ ਵਾਰੀ ਗੱਲ ਆ, ਮੇਰੇ ਗਰੀਬ ਦਾ ਘਰ ਵਾ।
ਹਾਂਜੀ।
ਜੂੰ ਬਾਪੂ ਬਾਦਲ ਸਾਹਿਬ ਉੱਥੇ ਆਏ ਡੇਅਰੀ ਵਾਲ, ਉਹਨਾਂ ਨੀਲੇ ਕਾਰਡ ਅਨਾਉਂਸ ਕੀਤੇ।
ਹਾਂ।
ਮੈਨੂੰ ਇੰਨਾ ਚਿਰ ਹੋ ਗਿਆ, ਮੇਰਾ ਰਾਸ਼ਨ ਕਾਰਡ ਕਿਉਂ ਨਹੀਂ ਬਣਦਾ ਜੀ?
ਨਹੀਂ
ਆ ਮੇਰਾ ਘਰ ਵੇਖੋ, ਮੇਰੀ ਹਾਲਾਤ ਵੇਖੋ।